ਟਿਕਟੌਕ ਐਪ, ਚਾਈਨੀਜ਼ ਐਪ ਦੇ ਉੱਤੇ ਜਿਹੜਾ ਅਕਾਲੀ ਦਲ ਬਾਦਲ ਆ, ਜਿਹਨੂੰ ਕਿ ਮੈਂ ਖਾਲੀ ਦਲ ਬਾਦਲ ਕਹਿਣਾ ਹੁੰਦਾ ਅੱਜ ਕੱਲ੍ਹ, ਕਿਉਂਕਿ ਐਮ ਐਲ ਏ ਤਿੰਨ ਕੁ ਸੀਗੇ ਜਿਹੜੇ ਦੋ ਤਿੰਨ ਸਾਲ ਪਹਿਲਾਂ ਬਣੇ, ਉਹਨਾਂ ਚੋਂ ਵੀ ਅੱਧਾ ਰਹਿ ਗਿਆ ਹੋਇਆ, ਹੁਣ ਖਾਲੀ ਉਹ ਹੋ ਚੱਲਿਆ ਜਮਾਂ ਹੀ ਕੰਮ। ਹਾਂ, ਕਿਸੇ ਵੇਲੇ ਜ਼ਰੂਰ ਇਹਨਾਂ ਦੇ ਸੱਠ ਐਮ ਐਲ ਏ, ਪਚਵੰਜਾ ਸੱਠ ਹੁੰਦੇ ਸੀਗੇ। ਸੋ ਖਾਲੀ ਦਲ ਬਾਦਲ, ਇਹਨਾਂ ਦੇ ਜਿਹੜੇ ਐਨ ਆਰ ਆਈ ਕਹਿ ਲਈਏ ਕਹਿ ਲਈਏ ਵੀ ਜਿਹੜੇ ਭਗਤ ਹੈਗੇ ਨੇ, ਅੰਨੇ ਭਗਤ, ਠੀਕ ਹੈ ਜੀ, ਚੇਲੇ ਬਾਲ ਕੇ ਚੱਪਲ ਚੱਟ, ਇਹ ਇਕੱਠੇ ਹੋ ਕੇ ਤੇ ਡਿਸਕਸ਼ਨ ਕਰ ਰਹੇ ਨੇ ਪਿਛਲੇ ਦੋਵਾਂ ਕੁ ਮਹੀਨਿਆਂ ਤੋਂ ਟਿਕਟੌਕ ਦੇ ਉੱਤੇ। ਅਲੱਗ-ਅਲੱਗ ਮੁਲਕਾਂ ਤੋਂ ਇਹ ਹੈਗੇ ਨੇ ਬੰਦੇ, ਪੰਜ ਸੱਤ ਕਰਤਾ ਧਰਤਾ ਇਹਨਾਂ ਦੇ। ਤੇ ਪਿਛਲੇ ਦੋ ਕੁ ਹਫ਼ਤਿਆਂ ਤੋਂ ਇਹ ਹਰੇਕ ਸੰਡੇ ਦੇ ਸੰਡੇ ਇੰਡੀਆ ਤੋਂ, ਪੰਜਾਬ ਤੋਂ ਕੋਈ ਚੀਫ ਗੈਸਟ ਲੈ ਕੇ ਆਉਂਦੇ ਨੇ ਆਪਣਾ ਗੈਸਟ, ਤੇ ਉਹਦੇ ਨਾਲ ਇਹ ਗੱਲਬਾਤ ਕਰਦੇ ਨੇ ਪਾਰਟੀ ਦੀ ਕੀ ਸਥਿਤੀ ਹੈਗੀ ਹੈ। ਤੇ ਪਿਛਲੇ ਦਿਨੀ ਆ ਬੀਤੇ ਐਤਵਾਰ ਨੌ ਮਾਰਚ ਵੀਹ ਸੌ ਪੱਚੀ ਵਾਲੇ ਦਿਨ ਇਹ ਲੈ ਕੇ ਆਉਂਦੇ ਨੇ ਗੁਰਬਖਸ਼ ਸਿੰਘ ਜੀ ਖਾਲਸਾ ਨੂੰ, ਜਿਹੜੇ ਕਿ S G P C member ਹੈਗੇ ਨੇ ਨਵਾਂ ਸ਼ਹਿਰ ਵਾਲੀ ਸਾਈਡ ਤੋਂ। ਪੜ੍ਹੇ ਲਿਖੇ ਨੇ, ਯੂਨੀਵਰਸਿਟੀ ਆਫ ਮਦਰਾਸ ਤੋਂ ਪੜ੍ਹਾਈ ਲਿਖਾਈ ਆ ਤੇ ਮੈਂਬਰ ਹੈਗੇ ਨੇ ਦੋ ਹਜ਼ਾਰ ਗਿਆਰਾਂ ਤੋਂ, ਕਿਉਂਕਿ ਉਹ ਤੋਂ ਬਾਅਦ ਚੋਣਾਂ ਹੀ ਨਹੀਂ ਹੋਈਆਂ। ਤੇ ਇਹ ਆ ਕੇ ਸੁਖਬੀਰ ਬਾਦਲ ਦੇ ਬਾਰੇ ਜੋ ਕੁਝ ਦੱਸਦੇ ਨੇ, ਮੈਂ ਉਹ ਅੱਗੇ ਚਲਾ ਚਲਾ ਕੇ ਨਾ ਬੈਕਗ੍ਰਾਉਂਡ ਦੇ ਵਿੱਚ ਜਿਹੜਾ ਵਾਰਤਾਲਾਪ ਇਹਨਾਂ ਦਾ ਉਦਣ ਹੁੰਦਾ ਹੈ ਆਪਣੀ ਡਿਸਕਸ਼ਨ 'ਚ ਇਹਨਾਂ ਦੀ, ਬਾਦਲ ਦਲੀਆਂ ਦੀ। ਤੇ ਉਸ ਤੋਂ ਪਹਿਲਾਂ ਮੈਂ ਦਿਖਾਉਣਾ ਚਾਹੁੰਦਾ ਤੁਹਾਨੂੰ ਇਹ ਜਿਹੜੇ ਮੈਂਬਰ ਨੇ, ਇਹਨਾਂ ਦਾ ਬੈਕਗ੍ਰਾਉਂਡ ਕੀ ਆ। ਜਿਹੜਾ ਬੇਅਦਬੀ ਕਾਂਡ ਸੀਗਾ ਵੀਹ ਸੌ ਪੰਦਰਾਂ ਅਕਤੂਬਰ ਮਹੀਨਾ, ਜੂਨ ਤੋਂ ਸ਼ੁਰੂ ਹੁੰਦਾ ਤੇ ਅਕਤੂਬਰ 'ਚ ਇਹ ਪੀਕ ਤੇ ਹੁੰਦਾ ਵੀਹ ਸੌ ਪੰਦਰਾਂ 'ਚ, ਇਹ ਤੁਸੀਂ ਯਾਦ ਕਰ ਸਕਦੇ ਹੋ ਉਹ ਸਮਾਂ। ਹਿੰਦੁਸਤਾਨ ਟਾਈਮਜ਼ ਦੀ ਖਬਰ ਹੈਗੀ ਆ ਤੇ ਅਕਤੂਬਰ ਸਤਾਰਾਂ ਵੀਹ ਸੌ ਪੰਦਰਾਂ ਜਿਹੜਾ ਬੇਅਦਬੀ ਕਾਂਡ ਆ, ਮੈਂ ਪੰਜਾਬੀ 'ਚ ਤਰਜਮਾ ਕਰ ਰਿਹਾ ਆ। S G P C member Gurbakhsh Khalsa ਤੇ ਇੱਕ ਬੰਦਾ ਹੋ ਰਿਹਾ ਨਾਸੂਪੁਰ, ਇਹਨਾਂ ਨੇ ਅਸਤੀਫਾ ਦਿੱਤਾ ਹੋਇਆ ਹੈ। ਠੀਕ ਹੈ ਜੀ, ਆਪਾਂ ਇੱਥੇ ਫੋਕਸ ਕਰਨਾ ਸਿਰਫ ਆਹ ਜਿਹੜੇ ਗੁਰਬਖਸ਼ ਸਿੰਘ ਜੀ ਖਾਲਸਾ ਨੇ, ਆਹ ਮੈਂ ਹਾਈਲਾਈਟ ਕੀਤਾ ਆ। ਐਸ ਜੀ ਪੀ ਸੀ ਤੋਂ ਇਹਨਾਂ ਨੇ ਸ਼ੁੱਕਰਵਾਰ ਵਾਲੇ ਦਿਨ ਅਸਤੀਫਾ ਦੇ ਦਿੱਤਾ ਐਸ ਜੀ ਪੀ ਸੀ ਦੀ ਮੈਂਬਰਸ਼ਿਪ ਤੋਂ। ਤੇ ਐਸ ਜੀ ਪੀ ਸੀ ਦੀ ਮੈਂਬਰਸ਼ਿਪ ਦੇ ਨਾਲ ਨਾਲ ਇਹਨਾਂ ਕੋਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਇੱਕ ਅਹੁਦਾ ਸੀਗਾ, ਉਹ ਅਹੁਦਾ ਸੀਗਾ ਡਿਸਟ੍ਰਿਕਟ ਜਨਰਲ ਸੈਕਟਰੀ, ਨਵਾਂ ਸ਼ਹਿਰ ਡਿਸਟ੍ਰਿਕਟ ਆ ਤੇ ਇਹ ਉਹਦੇ ਸੈਕਟਰੀ ਸੀਗੇ, ਉੱਥੋਂ ਵੀ ਅਸਤੀਫਾ ਦੇ ਦਿੱਤਾ। ਕਾਰਨ ਦੱਸਿਆ ਵੀ ਉਹ ਬਹੁਤ ਬੁਰੀ ਤਰ੍ਹਾਂ ਡਿਸਟਰਬ ਹੈਗੇ ਨੇ ਬੇਅਦਬੀ ਕਰਕੇ। ਤੇ ਇਹਨਾਂ ਨੇ ਅੱਗੇ ਕੀ ਦੱਸਦੇ ਨੇ ਵੀ ਜਿਹੜੀ ਪਾਰਟੀ ਹੈਗੀ ਆ ਅਕਾਲੀ ਦਲ, ਇਹ ਫਾਲਟਰ ਹੋ ਗਿਆ, ਗਲਤਾਨ ਹੋ ਗਿਆ ਆਪਣੇ ਰਸਤੇ ਤੋਂ, ਟੂ ਗੇਨ ਪੋਲੀਟੀਕਲ ਮਾਈਲੇਜ, ਵੀ ਸਿਆਸੀ ਲਾਹਾ ਲੈਣ ਵਾਸਤੇ ਇਹ ਭਟਕ ਗਿਆ ਹੋਇਆ ਹੈ। ਤੇ ਮੈਂ ਜਿਹੜਾ ਹੈਗਾ ਸੱਚਾ ਅਕਾਲੀ ਸਿਪਾਹੀ ਹੈਗਾ ਆ, ਤੇ ਇਹ ਜਿਹੜੇ ਆ ਜੋ ਕੁਛ ਬੇਅਦਬੀ ਕਾਂਡ ਦੇ ਕਰਕੇ ਇਹ ਬਹੁਤ ਡਿਸਟਰਬ ਹੋ ਗਏ ਨੇ ਮੈਂਟਲੀ, ਤੇ ਤੇ ਹੋਰ ਕੋਈ ਇਹਨਾਂ ਕੋਲ ਰਸਤਾ ਨਹੀਂ ਬਚਿਆ ਅਸਤੀਫਾ ਦੇਣ ਤੋਂ ਬਿਨਾਂ।
ਸੋ ਇਹ ਇਹਨਾਂ ਦਾ ਹੈਗਾ ਪਿਛੋਕੜ, ਤੇ ਹਲੇ ਦਸ ਸਾਲ ਹੋਏ ਨਹੀਂਗੇ ਇਹਨੂੰ ਬੇਅਦਬੀ ਕਾਂਡ ਨੂੰ, ਤੇ ਇਹ ਜਿਹੜੇ ਸਿੰਘ ਸਾਹਿਬ ਹੈਗੇ ਨੇ ਇਹ ਹੁਣ ਸੁਖਬੀਰ ਬਾਦਲ ਦੇ ਚਾਲੀਸਾ, ਬਾਦਲ ਚਾਲੀਸਾ ਪੜ੍ਹ ਕੇ ਗਏ ਨੇ ਬੀਤੇ ਐਤਵਾਰ, ਤੇ ਉਹ ਮੈਂ ਤੁਹਾਨੂੰ ਚਲਾ ਕੇ ਸੁਣਾਉਣਾ ਆ, ਤੇ ਉਹ ਮੈਂ ਰੋਕ ਕੇ ਟੀਕਾ ਟਿੱਪਣੀ ਉਹਨੂੰ ਕਰੂੰਗਾ ਜਿੱਥੇ ਮੈਨੂੰ ਲੋੜ ਪਈ।
ਫੇਕ ਬਣਾ ਕੇ ਚਲਾਏ ਗਏ। ਅੱਛਾ ਸਰਦਾਰ ਸਾਹਿਬ, ਇੱਕ ਬੇਨਤੀ ਹੋਰ ਆ ਵੀ ਜਿਹੜਾ ਹੁਣ ਪਿਛਲੇ ਦਿਨੀ ਘਟਨਾਕ੍ਰਮ ਚੱਲਿਆ, ਮੈਂ ਸੌਰੀ ਮਾਫੀ ਚਾਹੁੰਦਾ ਥੋੜਾ ਲੇਟ ਤੁਰਿਆ, ਵੀ ਆ ਜਥੇਦਾਰ ਸਾਹਿਬ ਜਿਹੜੇ ਆ ਆਪਦੇ ਅਹੁਦੇ ਤੋਂ ਲਾਂਭੇ ਕਰਨ ਦਾ, ਹੁਣ ਇੱਥੇ ਆਮ ਹੀ ਪ੍ਰਚਾਰਿਆ ਜਾਂਦਾ ਵੀ ਇਹ ਜੀ ਜੀ ਬਾਦਲ ਸਾਹਿਬ ਵੱਲੋਂ ਇਹ ਕਰ ਦਿੱਤਾ ਗਿਆ। ਵੀ ਥੋੜਾ ਜਿਹਾ ਸੰਖੇਪ ਦੇ ਵਿੱਚ ਸਮਝਾ ਸਕਦੇ ਵੀ ਸ਼੍ਰੋਮਣੀ ਕਮੇਟੀ ਦੇ ਕਿਹੜੇ ਮਤਲਬ ਆਪਦਾ ਸੰਵਿਧਾਨ ਜਾਂ ਕਿਸ ਤਰ੍ਹਾਂ ਜਥੇਦਾਰ ਸਾਹਿਬ ਨੂੰ ਨਿਯੁਕਤ ਕੀਤਾ ਜਾਂਦਾ ਤੇ ਕਿਸ ਤਰ੍ਹਾਂ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਜਾਂਦੀਆਂ ਤੇ ਕਿਹਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਆ?
ਇਹ ਸਾਰੀ ਵਾਰਤਾਲਾਪ ਤੁਸੀਂ ਉਦਣ ਆ ਬੀਤੇ ਐਤਵਾਰ ਟਿਕਟੌਕ ਦੇ ਉੱਤੇ ਜੋ ਹੁੰਦੀ ਆ ਉਹ ਸੁਣ ਰਹੇ ਹੋ ਤੁਸੀਂ।
ਦੇਖੋ, ਅਧਿਕਾਰ ਖੇਤਰ ਤਾਂ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦਾ ਹੀ। ਕਿਉਂਕਿ ਜਦੋਂ ਕਿਸੇ ਨੂੰ ਨਿਯੁਕਤ ਕੀਤਾ ਜਾਂਦਾ ਤਾਂ ਉਹਦੀ ਨਿਯੁਕਤੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਹੀ ਕਰਦੀ ਹੈਗੀ ਆ।
ਜੀ।
ਤੇ ਜਦੋਂ ਸੇਵਾ ਮੁਕਤ ਕੀਤਾ ਜਾਂਦਾ ਹੈਗਾ, ਚਾਹੇ ਚਾਹੇ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਜਾਂ ਕਿਸੇ ਐਲੀਗੇਸ਼ਨ ਦੇ ਤਹਿਤ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਹੀ ਕਰਦੀ ਹੈਗੀ ਹੈ ਜੀ।
ਖਾਲਸਾ ਜੀ ਕਿੰਨੀ ਸੱਚਾਈ ਦੇ ਨਾਲ ਗੱਲ ਕਰ ਰਹੇ ਨੇ, ਜਾਣੀ ਕਿੰਨਾ ਸੱਚ ਬੋਲ ਰਹੇ ਨੇ। ਹੂੰ ਵੀ ਜਿਹੜੀ ਉਹ ਐਸਜੀਪੀਸੀ ਦੇ ਲਗਭਗ ਇੱਕ ਸੌ ਨੱਬੇ ਇੱਕ ਬਾਨਵੇਂ ਮੈਂਬਰ ਨੇ, ਉਹਨਾਂ ਦੇ ਮੈਂਬਰਾਂ ਦੇ ਵਿੱਚੋਂ ਕੁਝ ਖਾਸ ਮੈਂਬਰ ਚੁਣ ਕੇ ਐਗਜ਼ੈਕਟਿਵ ਬਣਾ ਦਿੱਤੀ ਜਾਂਦੀ ਆ, ਤੇ ਉਹ ਐਗਜ਼ੈਕਟਿਵ ਆ ਜਿਹੜੀ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਕਰਦੀ ਹੈ, ਠੀਕ ਹੈ, ਤੇ ਉਹੀ ਹੈ ਜਿਹੜੀ ਛੁੱਟੀ ਕਰਦੀ ਹੈ ਉਹਨਾਂ ਦੀ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਅਸਲ ਦੇ ਵਿੱਚ ਜਿਹੜੀ ਮੇਨ ਜਿਹੜਾ ਹੈਗਾ ਚੀਫ ਐਗਜ਼ੈਕਟਿਵ ਆਫੀਸਰ ਉਹ ਕੌਣ ਹੈਗਾ ਆ।
ਤੇ ਅਧਿਕਾਰ ਖੇਤਰ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦਾ ਹੀ ਹੈਗਾ ਬਾਈ ਲਾ। ਬਾਕੀ ਜਿਹੜੀ ਆਪਾਂ ਗੱਲ ਕਰਦੇ ਹੈਗੇ ਆ ਬਈ ਬਾਕੀ
ਇੱਕ ਮਿੰਟ ਰੁਕੋ ਜੀ, ਵਿੱਚ
ਉਹ ਬਾਏ ਲਾ ਦੱਸਿਆ ਉਹਨੇ ਵੈਸੇ ਨਾ, ਪਰ ਹੁਣ ਲਾ ਕਿੰਨਾ ਕੁ ਮੰਨਿਆ ਜਾਂਦਾ ਸਭ ਨੂੰ ਪਤਾ ਆ ਇੰਡੀਆ ਦੇ ਵਿੱਚ, ਤੇ ਖਾਸ ਕਰਕੇ ਤੁਹਾਡੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਜੋ ਕੁਝ ਤੁਸੀਂ ਕਰ ਰਹੇ ਹੋ, ਐਗਜ਼ੈਕਟਿਵ ਐਗਜ਼ੈਕਟਿਵ ਕਮੇਟੀ ਕਿੰਨੇ ਕੁ ਤੁਹਾਡੇ ਬਾਏ ਲਾ ਨੂੰ ਦੇ ਅਨੁਸਾਰ ਚੱਲਦੀ ਹੈ।
ਨਾ ਕਹਿੰਦੇ ਪੱਖੇ ਦੀ ਹਵਾ ਦੀ ਆ ਰਹੀ ਥੋੜੀ ਡਿਸਟਰਬੈਂਸ।
ਪੱਖਾ ਠੀਕ ਕਰੀਏ ਬਰਾੜ ਦਾ।
ਸਰਦਾਰ ਸਾਹਿਬ ਜੀ ਸੌਰੀ, ਮਾਫੀ ਚਾਹੁੰਦਾ, ਕਰਿਓ ਰਿਪੀਟ ਉੱਥੇ ਕਰਿਓ ਅੱਗੇ ਗੱਲ।
ਅੱਛਾ, ਜਿਹੜਾ ਇਹ ਗੱਲਬਾਤ ਕਰ ਰਿਹਾ ਆ ਆਪਣੇ ਖਾਲਸਾ ਜੀ ਦੇ ਨਾਲ ਸੁਖਵੰਤ ਬਰਾੜ ਆ, ਤੇ ਇਹ ਵੀ ਬਹੁਤ ਜ਼ਿਆਦਾ ਦਲ ਬਦਲੂ ਟਾਈਪ ਬੰਦਾ ਆ, ਤੇ ਇੱਥੇ ਲੱਗਦਾ ਤਾਂ ਇੱਥੇ ਆਏ ਆ ਵੀ ਬੜੇ ਪਤਾ ਨਹੀਂ ਕਿੰਨੇ ਕੁ ਔਖੇ ਸਵਾਲ ਪੁੱਛੂਗਾ, ਪਰ ਅਸਲ ਦੇ ਵਿੱਚ ਉਹ ਜਿਹੜੇ ਤੁਸੀਂ ਅੱਗੇ ਦੇਖ ਹੀ ਲੈਣਾ ਵੀ ਕੀ ਕੁਛ ਉਹ ਕਿਹੜੀ ਕੜੀ ਘੋਲਦਾ ਆ, ਤੇ ਇਹਦੀਆਂ ਕਰਤੂਤਾਂ ਤੇ ਵੀ ਮੈਂ ਛੇਤੀ ਚਾਨਣਾ ਪਾਊਂਗਾ ਬਰਾੜ ਦੀਆਂ ਤੇ, ਪਰ ਇੱਥੇ ਅੱਜ ਵਿਸ਼ਾ ਆਪਣਾ ਇਹ ਐਸਜੀਪੀਸੀ ਦਾ ਮੈਂਬਰ ਆ, ਸੋ ਆਪਾਂ ਉਹਦੇ ਤੇ ਫੋਕਸ ਕਰਨਾ ਹੈ।
ਨਹੀਂ, ਮੈਂ ਕਿਹਾ ਜੀ ਇਹ ਜਿਹੜਾ ਅਧਿਕਾਰ ਖੇਤਰ ਆ ਨਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਡਜੈਕਟਿਵ ਦਾ ਹੀ ਆ ਜੀ, ਚਾਹੇ ਨਿਯੁਕਤੀ ਕਰਨੀ ਆ ਤੇ ਚਾਹੇ ਉਹਨਾਂ ਨੂੰ ਸੇਵਾ ਮੁਕਤ ਕਰਨਾ। ਹਜੇ ਤੱਕ ਤਾਂ ਜਿਹੜਾ ਬਾਈ ਲਾਅ ਜਿਹੜੀ ਹੈਗੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਡਜੈਕਟਿਵ ਆ, ਉਹਦਾ ਹੀ ਅਧਿਕਾਰ ਖੇਤਰ ਹੈਗਾ।
ਹੂੰ ਤੇ ਐਂ ਦੱਸੋ ਵੀ ਜੇ ਪੰਜਾਬ ਸਭਾ, ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲਦਾ ਆ, ਤਿੰਨ ਚਾਰ ਸੈਸ਼ਨ ਸਾਲ ਦੇ, ਅਗਰ ਉਹ ਲਾਈਵ ਦਿਖਾਏ ਜਾ ਸਕਦੇ ਨੇ, ਭਗਵੰਤ ਮਾਨ ਨੇ ਘੱਟੋ ਘੱਟ ਆਹ ਕੰਮ ਤਾਂ ਇੱਕ ਚੰਗਾ ਕੀਤਾ ਵੀ ਲਾਈਵ ਜਿਹੜੀ ਹੈਗਾ ਸੈਸ਼ਨ ਉਹ ਦਿਖਾਉਂਦੇ ਨੇ ਪੰਜਾਬ ਵਿਧਾਨ ਸਭਾ 'ਚ। ਸਾਡੇ ਐਮ ਐਲ ਏ ਚੁਣੇ ਹੋਏ ਹੀਰੇ ਨੌ ਰਤਨ ਕੀ ਕਾਂਜੀ ਘੋਲਦੇ ਨੇ, ਠੀਕ ਹੈ। ਤੁਸੀਂ ਘੱਟੋ ਘੱਟ ਜਿਹੜੀ ਗੋਲਕ ਦੇ ਉੱਤੋਂ ਤੁਹਾਨੂੰ ਤਨਖਾਹ ਮਿਲਦੀ ਹੈ ਇੱਕ ਸੌ ਨੱਬੇ ਇਕਾਨਵੇਂ ਮੈਂਬਰਾਂ ਨੂੰ, ਇਹ ਚੋਂ ਕਹਿੰਦੇ ਪੱਚੀ ਤੀਹ ਮਰ ਵੀ ਚੁੱਕੇ ਨੇ ਮੈਂਬਰ, ਪਰ ਉਹ ਚੋਣਾਂ ਨਹੀਂ ਹੋਣ ਕਰਕੇ ਉਹ ਭਰੀਆਂ ਹੀ ਨਹੀਂ ਗਈਆਂ ਜਿਹੜੀਆਂ ਵੈਕੈਂਸੀ ਸੀਗੀਆਂ। ਤੇ ਤਨਖਾਹ ਤੁਸੀਂ ਸੰਗਤ ਦੀ ਪੈਸੇ 'ਚ ਲੈਂਦੇ ਹੋ, ਤੇ ਤੁਸੀਂ ਵੀ ਲਾਈਵ ਕਰਕੇ ਦਿਖਾਓ ਵੀ ਐਗਜ਼ੈਕਟਿਵ ਕਮੇਟੀ ਹੈ ਜਿਹੜੀ ਉਹ ਕਿੱਡਾ ਕੁ ਨਿਰਪੱਖ ਫੈਸਲੇ ਲੈਂਦੀ ਹੈ ਜਥੇਦਾਰ ਨੂੰ ਅਪਾਇੰਟ ਕਰਨ ਦੇ ਤੇ ਲਾਹੁਣ ਦੇ ਅਹੁਦੇ ਤੋਂ।
ਤੇ ਪਰ ਅੱਜ ਜਿੱਦਾਂ ਜਿੱਦਾਂ
ਇਹ ਸ਼ਖਸ ਵੈਸੇ ਆਪਣੇ ਗੁਰਬਖਸ਼ ਸਿੰਘ ਖਾਲਸਾ ਜੀ ਖਾਲਸਾ ਕਹਾਉਣ ਦੇ ਲਾਇਕ ਨਹੀਂ, ਸਿੰਘ ਕਹਾਉਣ ਦੇ ਵੀ ਲਾਇਕ ਨਹੀਂ ਹੈਗੇ ਤੁਸੀਂ, ਜਿਹੜੇ ਤੁਸੀਂ ਬਾਦਲਾਂ ਨੂੰ ਜ਼ਮੀਰ ਵੇਚਤਾ ਤੇ ਉਹਨਾਂ ਦੀਆਂ ਕੁੱਛੜਾਂ 'ਚ ਵੜ ਕੇ ਤੁਸੀਂ ਆ ਤੇਰਾ ਹਲੇ ਤੱਕ ਬੇਅਦਬੀ ਦਾ ਜਿਹੜਾ ਹੈਗਾ ਆ ਆਪਣੇ ਇਨਸਾਫ ਨਹੀਂ ਮਿਲਿਆ ਹੈਗਾ, ਤੇ ਤੂੰ ਅੱਜ ਗੋਗੇ ਗਾ ਰਿਹਾ ਇਹਨਾਂ ਦੇ।
ਸਮਾਂ ਪਾ ਕੇ ਅੱਜ ਚੱਲ ਰਹੀ ਹੈਗੀ ਆ ਚਰਚਾ ਜਾਂ ਇਸ ਚੀਜ਼ ਤੇ ਬਹਿਸ ਚੱਲ ਰਹੀ ਆ। ਹਾਂ, ਇਸ ਗੱਲ ਦੇ ਉੱਤੇ ਡਿਸਕਸ਼ਨ ਜੇ ਹੋ ਜਾਣੀ ਹੋਣੀ ਚਾਹੀਦੀ ਆ ਕਿ ਵੀ ਜਿਹੜੀ ਸੇਵਾ ਮੁਕਤੀ ਹੈਗੀ ਆ ਉਹਦੇ ਲਈ ਕੀ ਵਿਧੀ ਵਿਧਾਨ ਹੋਣਾ ਚਾਹੀਦਾ। ਤੇ ਜਿਹੜਾ
ਤਾਂ ਹੁਣ ਕਿਹਨੇ ਕਰਨੀ ਹੈਗੀ ਹੈ ਵੀ ਜਿਹੜਾ ਹੈਗਾ ਆ ਉਹਨਾਂ ਦੀ ਅਪਾਇੰਟਮੈਂਟ ਜਥੇਦਾਰਾਂ ਦੀ ਤੇ ਉਹਨਾਂ ਦੀ ਰਿਮੂਵਲ, ਠੀਕ ਹੈ, ਉਹ ਕਿਹਨੇ ਕਰਨੀ ਹੈ? ਤਾਂ ਵਿਧੀ ਵਿਧਾਨ ਬਣਾਇਆ ਜਾਵੇ। ਵਿਧਾਨ ਤੁਹਾਡਾ ਕਿਹਨੇ ਕਰਨਾ? ਤੁਸੀਂ ਉਹ ਕਰਨਾ ਕਰੋ, ਉਹ ਨਹੀਂ ਕਰਨਾ ਪਰ ਕਿਉਂਕਿ ਉੱਪਰੋਂ ਜਿਹੜੇ ਵੱਡਾ ਆਕਾ ਹੈਗਾ ਤੁਹਾਡਾ ਉਹਨੂੰ ਸੂਟ ਨਹੀਂ ਕਰਦਾ ਇਹ।
ਨਿਯੁਕਤੀ ਹੈਗੀ, ਚਲੋ ਨਿਯੁਕਤੀ ਤਾਂ ਜਿਹੜੀ ਹੈਗੀ ਉਹ ਲਗਭਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਉਹ ਬਾਅਦ 'ਚ ਸਾਰੀਆਂ ਸੰਸਥਾਵਾਂ ਤੋਂ ਸਹਿਮਤੀ ਲੈਂਦੀ ਹੈ, ਇਸੇ ਕਰਕੇ ਦਸਤਾਰਬੰਦੀ ਕੀਤੀ ਜਾਂਦੀ ਹੈ। ਤਾਂ ਸਾਰੇ ਵੱਲੋਂ
ਸਾਰੀਆਂ ਸੰਸਥਾਵਾਂ ਤੋਂ ਮਨਜ਼ੂਰੀ ਲੈਂਦੀ ਹੈ। ਹੱਦ ਲਾਹਨਤ ਆ ਯਾਰ ਤੁਹਾਡੇ ਦੇ ਉੱਤੇ। ਉਹ ਰੱਬ ਨੂੰ ਜਾਨ ਦੇਣੀ ਹੈ ਤੁਸੀਂ, ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ, ਬਾਦਲਾਂ ਨੂੰ ਨਹੀਂ ਜਾਨ ਦੇਣੀ। ਉਹ ਵੱਡੇ ਬਾਦਲ ਨੂੰ ਪੁੱਛੋ ਸੀ ਉੱਤੇ ਕੀ ਹਾਲ ਹੁੰਦਾ ਹੋਣਾ ਉਹਦਾ।
ਆਪਣੇ ਵੱਲੋਂ ਜਿੰਨੀਆਂ ਜਥੇਬੰਦੀਆਂ ਨੇ, ਜਿੰਨੀਆਂ ਸੰਪਰਦਾਵਾਂ ਨੇ, ਉਹ ਦਸਤਾਰਾਂ ਭੇਟ ਕਰਦੀਆਂ ਨੇ।
ਔਰ ਜਿਹੜਾ ਇੱਥੇ ਹੁਣ ਜੀ ਆਮ ਪ੍ਰਚਾਰਿਆ ਜਾਂਦਾ ਵੀ ਬਾਦਲ ਸਾਹਿਬ ਦੀ ਮਤਲਬ ਸ਼ਮੂਲੀਅਤ ਦਾ ਵੀ ਉਹਨਾਂ ਵੱਲੋਂ ਕਰਵਾਇਆ ਜਾਂਦਾ ਜਾਂ ਇੱਦਾਂ ਕਰਵਾਇਆ ਜਾਂਦਾ ਆ, ਇੱਕ ਨਿਰਪੱਖ ਹੋ ਕੇ ਕੀ ਵੀ।
ਨਾ ਨਾ, ਇਹ ਤਾਂ ਐਵੇਂ ਅਫਵਾਹਾਂ ਹੀ ਨੇ, ਲੋਕਾਂ ਨੇ ਐਵੇਂ ਬਾਦਲਾਂ ਨੂੰ ਬਦਨਾਮ ਕੀਤਾ ਹੈ ਵੀ ਬਾਦਲੇ ਕਰਦੇ ਨੇ ਸਾਰਾ ਕੁਝ। ਉਹ ਭੱਲੇ ਵਾਲਾ ਮੈਨੂੰ ਚੁਟਕਲਾ ਨਾ ਜੋਕ ਕੱਢਣਾ ਪੈਣਾ ਵੀ ਪੁਰਾਣਾ ਜੋਕ ਆ ਬੜਾ ਬਈ ਜਥੇਦਾਰ ਜਿੱਦਣ ਅਨਾਉਂਸ ਕਰਨਾ ਹੁੰਦਾ ਤਿੰਨ ਦਿਨ ਪਹਿਲਾਂ ਤਿੰਨ ਬੰਦਿਆਂ ਨੂੰ ਪਤਾ ਹੁੰਦਾ ਵੀ ਕਿਹਨੇ ਬਣਨਾ ਆ। ਉਹ ਬਾਲ ਮੁਕੰਦ ਸ਼ਰਮਾ ਪੁੱਛਦਾ ਆ ਕਿਹੜੇ ਤਿੰਨ, ਇੱਕ ਕਹਿੰਦਾ ਵੀ ਜਿਹਦਾ ਨਾਂ ਹੁੰਦਾ ਆ ਜਿਹਦੇ ਜਿਹਦੇ ਚਿੱਠੀ ਦੇ ਵਿੱਚੋਂ ਲਿਫਾਫੇ ਚੋਂ ਨਾਂ ਨਿਕਲਣਾ ਆ, ਇੱਕ ਬਾਦਲ ਸਾਹਿਬ ਤੇ ਤੀਸਰਾ ਰੱਬ। ਉਹ ਕਹਿੰਦਾ ਦੂਜੇ ਦਿਨ, ਯਾਨੀ ਇੱਕ ਜਦੋਂ ਦੋ ਦਿਨ ਪਹਿਲਾਂ ਕਿੰਨੇ ਬੰਦੇ ਹੁੰਦਾ, ਕਿਹਦੇ ਕੋਲ ਹੁੰਦੀ ਆ ਇਹ ਇਨਫੋਰਮੇਸ਼ਨ ਵੀ ਕੌਣ ਬਣੂਗਾ, ਉਹ ਕਹਿੰਦੇ ਉਹਨੂੰ ਕੱਢ ਦਿਓ ਜਿਹਨੇ ਮੈਂਬਰ ਬਣਨਾ ਹੁੰਦਾ, ਉਹ ਉਹਨੂੰ ਵੀ ਆਈਡੀਆ ਨਹੀਂ ਹੁੰਦਾ, ਉਹਨੂੰ ਆਈਡੀਆ ਹੋ ਜਾਂਦਾ ਵੀ ਕਿਸੇ ਦਾ ਵੀ ਨਾਂ ਆ ਸਕਦਾ ਆ। ਤੇ ਆਖਰੀ ਦਿਨ ਜਿੱਦਣ ਅਨਾਉਂਸ ਕਰਨਾ ਹੁੰਦਾ, ਉਹ ਕਹਿੰਦਾ ਉੱਦਣ ਤਾਂ ਫਿਰ ਰੱਬ ਹੀ ਹੋਊਗਾ ਵੀ ਜਿਹਨੂੰ ਪਤਾ, ਕਹਿੰਦਾ ਨਾ ਉਹ ਬਾਦਲ ਸਾਹਿਬ ਆ ਵੱਡਾ, ਵੀ ਉਹਨੂੰ ਰੱਬ ਨੂੰ ਵੀ ਨਹੀਂ ਪਤਾ ਹੈਗਾ ਵੀ ਨਾਂ ਕਿਹਦਾ ਨਿਕਲਣਾ ਆ। ਇਹੋ ਜਿਹਾ ਜਾਣੀ ਜੋਕ ਇਹਨਾਂ ਤੇ ਕਟਾਕਸ਼ ਕੀਤਾ ਹੋਇਆ ਆ। ਆਮ ਲੋਕ ਵੀ ਸਮਝਦੇ ਨੇ ਯਾਰ ਪੰਜਾਬ ਦੇ ਬਾਦਲ ਕੀ ਕਾਂਜੀ ਘੋਲ ਰਹੇ ਨੇ ਪੰਜਾਬ ਦੇ ਵਿੱਚ। ਐਵੇਂ ਨਹੀਂ ਤੁਹਾਨੂੰ ਪੰਜ ਵਾਰੀ ਮੁੱਖ ਮੰਤਰੀ ਬਣਾਇਆ ਤੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਇਹਨਾਂ ਦੀਆਂ ਪੰਜਾਹ ਪਚਵੰਜਾ ਤੋਂ ਉੱਤੇ ਸੀਟਾਂ ਸੀਗੀਆਂ, ਤੇ ਅੱਜ ਇਹਨਾਂ ਦੀਆਂ ਸੀਟਾਂ ਤਿੰਨ ਹੈਗੀਆਂ ਨੇ। ਪਚਵੰਜਾ ਤੋਂ ਜਾਂ ਸੱਠ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਦੀਆਂ ਰਹਿ ਗਈਆਂ ਅਠਾਰਾਂ ਸੀਟਾਂ, ਤੇ ਦੋ ਹਜ਼ਾਰ ਬਾਈ 'ਚ ਰਹਿ ਗਈਆਂ ਤਿੰਨ ਸੀਟਾਂ। ਹੁਣ ਦੋ ਹਜ਼ਾਰ ਪੱਚੀ ਚੱਲਦਾ, ਇਹਨਾਂ ਕੋਲ ਅੱਧੀ ਸੀਟ ਆ। ਪੁੱਛੋ ਕਿਉਂ? ਕਿਉਂਕਿ ਤਿੰਨਾਂ ਚੋਂ ਇੱਕ ਉਹ ਜਿਹੜਾ ਬੰਗਿਆਂ ਵਾਲਾ ਐਮ ਐਲ ਏ ਸੀ ਡਾਕਟਰ ਸੁੱਖੀ, ਉਹ ਝਾੜੂ ਪਾਰਟੀ ਚਲਾ ਗਿਆ। ਹਾਲਾਂਕਿ ਉਹ ਟੈਕਨੀਕਲੀ ਮੈਂਬਰ ਹਲੇ ਵੀ ਜਿਹੜਾ ਹੈਗਾ ਲੈਜਿਸਲੇਟਿਵ ਜਿਹੜਾ ਐਮ ਐਲ ਏ ਤੱਕੜੀ ਦਾ ਹੀ ਬੋਲਦਾ ਆ, ਪਰ ਉਹ ਝਾੜੂ ਨਾਲ ਜੁੜ ਗਿਆ। ਦੂਜਾ ਹੈਗਾ ਯਾਲੀ, ਉਹ ਵੀ ਤੁਹਾਡਾ ਖਹਿੜਾ ਛੱਡ ਗਿਆ। ਤੀਸਰਾ ਹੈਗਾ ਮਜੀਠੀਆ ਦੀ ਘਰ ਵਾਲੀ, ਉਹ ਮਜੀਠੀਆ ਵੀ ਪਿਛਲੇ ਦਿਨੀ ਤੁਹਾਡੇ ਖਿਲਾਫ ਦੇ ਗਿਆ ਬਿਆਨ। ਸੋ ਅੱਧਾ ਕੁ ਤੁਹਾਡਾ ਐਮ ਐਲ ਏ ਬਣਦਾ ਆ। ਠੀਕ ਆ।
ਤੁਸੀਂ ਵਿੱਚ ਹੀ ਹੋ ਵੀ।
ਦੇਖੋ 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 ਸੁਭਾਵਿਕ ਆ ਵੀ ਜਦੋਂ ਅੱਜ ਬਹੁਤ ਗਿਣਤੀ ਜਿਹੜੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਅਕਾਲੀ ਦਲ ਨਾਲ ਸੰਬੰਧਿਤ ਆ, ਤੇ ਜੇ ਵੀ
ਹੂੰ ਕਿਉਂਕਿ ਅਕਾਲੀ ਦਲ ਦੇ ਚੋਣ ਨਿਸ਼ਾਨ ਤੋਂ ਇਹ ਲੜਦੇ ਨੇ ਚੋਣਾਂ। ਪਰ ਮੈਨੂੰ ਇੱਥੇ ਸ਼ੋਰ ਨਹੀਂ ਹੈਗਾ, ਮੈਨੂੰ ਚੈੱਕ ਕਰਨਾ ਪੈਣਾ ਵੀ ਇਹ ਚੋਣ ਨਿਸ਼ਾਨ ਬੰਦੇ ਤਾਂ ਚਲੋ ਜੁੜੇ ਹੋਏ ਅਕਾਲੀ ਦਲ ਦੇ ਨਾਲ ਹੀ ਨੇ। ਉਹ ਇਹ ਕਹਿੰਦੇ ਨੇ ਆ ਜਿਹੜਾ ਬਹਾਨਾ ਸੁਖਬੀਰ ਬਾਦਲ ਦੇ ਅਸਤੀਫੇ ਵਾਲਾ, ਉਹਦੇ 'ਚ ਇਹ ਇਹ ਦਿੰਦੇ ਨੇ ਵੀ ਇਹ ਜਿਹੜਾ ਧਾਰਮਿਕ ਸੰਸਥਾ ਦੇ ਨਾਲ ਕੋਈ ਲਿੰਕ ਨਹੀਂ ਹੋਣਾ ਚਾਹੀਦਾ ਕਿਸੇ ਪਾਰਟੀ ਦਾ, ਨਿਰਪ ਉਹ ਧਰਮ ਨਿਰਪੱਖ ਹੋਣੀ ਚਾਹੀਦੀ ਹੈ। ਠੀਕ ਆ। ਤੇ ਇਸ ਕਰਕੇ ਸੁਖਬੀਰ ਬਾਦਲ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਨਹੀਂ ਕਰ ਸਕਦਾ, ਜਿਹੜੀ ਰਾਜਨੀਤਿਕ ਆ। ਧਾਰਮਿਕ ਉਹਨੇ ਕਰ ਲਈ ਆ ਭਾਂਡੇ ਮਾਂਜਣ ਵਾਲੀ ਜਾਂ ਪਹਿਰੇਦਾਰ ਬਰਸ਼ੇ ਵਾਲੀ, ਤੇ ਜਿਹੜੀ ਰਾਜਨੀਤਿਕ ਉਹਨਾਂ ਨੇ ਲਾਈਆਂ ਸੀਗੀਆਂ ਇਹਨੂੰ ਸਜ਼ਾਵਾਂ, ਉਹ ਮੰਨ ਨਹੀਂ ਸਕਦਾ। ਫਿਰ ਨਹੀਂ ਪਾਰਟੀ ਦੀ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹ ਡਿਸਕ੍ਰੈਡਿਟ ਹੋ ਜੂਗੀ, ਉਹ ਉਹਦੀ ਰਜਿਸਟ੍ਰੇਸ਼ਨ ਖਤਮ ਕਰ ਸਕਦਾ ਚੋਣ ਕਮਿਸ਼ਨ, ਕਿਉਂਕਿ ਇਹ ਧਾਰਮਿਕ ਸੰਸਥਾਵਾਂ ਤੋਂ ਸੇਧ ਲੈ ਕੇ ਚੱਲਦੇ ਨੇ ਜਾਂ ਉਹਨਾਂ ਤੋਂ ਹੁਕਮ ਲੈਂਦੇ ਨੇ ਜਾਂ ਨਿਰਦੇਸ਼ ਲੈਂਦੇ ਨੇ। ਆਹ ਹੁਣ ਸ਼ਰੇਆਮ ਕਹਿ ਗਿਆ ਇਹ ਵੀ ਅਕਾਲੀ ਦਲ ਦੇ ਨੇ ਮੈਂਬਰ ਜ਼ਿਆਦਾਤਰ।
ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਤੇ ਸੁਭਾਵਿਕ ਆ ਵੀ ਕਿਉਂਕਿ ਟਾਰਗੇਟ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਰੱਖਣਾ ਹੁੰਦਾ ਹਰ ਗੱਲ ਦੇ ਵਿੱਚ, ਚਾਹੇ ਸਾਡੇ ਅੰਦਰੂਨੀ ਕੋਈ ਮਸਲੇ ਹੋਣ ਵਾਲੀ ਸਾਡਾ ਫੈਸਲਾ ਚਾਹੇ ਕੋਈ ਆਪਣੇ ਪੱਧਰ ਤੇ ਵੀ ਹੋਵੇ, ਫੇਰ ਵੀ ਜਿਹੜਾ ਅਸੀਂ ਟਾਰਗੇਟ ਹੈਗਾ ਸੁਖਬੀਰ ਸਿੰਘ ਬਾਦਲ ਨੂੰ ਕਰਨਾ ਹੁੰਦਾ। ਇਹੀ ਦੇਖੋ ਇੱਕ ਨੈਰੇਟਿਵ ਸਿਰਜਿਆ ਗਿਆ ਵੀ ਹਾਂ
ਹਾਂ, ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਹੁੰਦਾ ਵੀ ਪਾਰਟੀ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਅੱਠ ਜਾਂ ਨੌ ਤੋਂ, ਠੀਕ ਹੈ, ਸਰਕਾਰ ਦੇ ਵਿੱਚ ਡਿਪਟੀ ਮੁੱਖ ਮੰਤਰੀ, ਦੋ ਹਜ਼ਾਰ ਨੌ ਤੋਂ ਲੈ ਕੇ ਤੇ ਸਤਾਰਾਂ ਤੱਕ ਹੈ ਬਾਪੂ ਇਹਦਾ ਮੁੱਖ ਸੀ ਐਮ ਸੁਖਬੀਰ ਬਾਦਲ ਦਾ। ਤੇ ਜੇ ਪਾਰਟੀ ਦੋ ਹਜ਼ਾਰ ਬਾਰਾਂ 'ਚ ਦੁਬਾਰਾ ਜਿੱਤਦੀ ਆ, ਬੈਕ ਟੂ ਬੈਕ ਸਰਕਾਰ ਬਣਾ ਲੈਂਦੀ ਹੈ, ਕਿਉਂਕਿ ਅ- ਅਕਸਰ ਪੰਜਾਬ ਦੇ ਵਿੱਚ ਉੱਨੀ ਸੌ ਛਿਆਹਠ ਤੋਂ ਬਾਅਦ ਕਹਿੰਦੇ ਕੋਈ ਵੀ ਸਰਕਾਰ ਰਿਪੀਟ ਨਹੀਂ ਹੋਈ, ਔਰ ਬਿਲਕੁਲ ਸਹੀ ਗੱਲ ਆ, ਹਰ ਚੋਣ ਤੇ ਸਰਕਾਰ ਬਦਲਦੀ ਹੈ। ਤੇ ਸੁਖਬੀਰ ਬਾਦਲ ਨੇ ਆਪਣੇ ਕਰ ਕਮਲਾਂ ਕਰਕੇ, ਮਿਹਨਤ ਕਰਕੇ ਤੇ ਪਾਰਟੀ ਜਿਤਾਤੀ ਲਗਾਤਾਰ ਦੋ ਵਾਰ, ਸੱਤ ਤੇ ਬਾਰਾਂ 'ਚ। ਜੇ ਹੁਣ ਪਾਰਟੀ ਤੁਹਾਡੀ ਅ, ਅਠਾਰਾਂ ਤੇ ਸੀਟਾਂ ਦੋ ਹਜ਼ਾਰ ਸਤਾਰਾਂ 'ਚ ਤੇ ਹੁਣ ਤਿੰਨ ਸੀਟਾਂ ਦੋ ਹਜ਼ਾਰ ਬਾਈ 'ਚ ਤੇ ਅੱਜ ਅੱਧੀ ਸੀਟ ਤੇ ਆ ਗਈ ਆ, ਤੇ ਇਹ ਵੀ ਤਾਂ ਸੁਖਬੀਰ ਬਾਦਲ ਸਿਰੇ ਲੱਗੂਗਾ। ਜਿਹੜਾ ਇਹ ਆ, ਜਾਣੀ ਜਿਹੜਾ ਸਵਾਦ ਲੱਗਦਾ ਆ ਉਹ ਗੱਪ ਗੱਪ ਕਰਕੇ ਖਾ ਲਓ ਤੇ ਜਿਹੜਾ ਕੌੜਾ ਲੱਗਦਾ ਉਹਨੂੰ ਥੂ ਕਰ ਦਿਓ, ਉਹਦੀ ਜ਼ਿੰਮੇਵਾਰੀ ਲਓ ਨਾ। ਇਹ ਸੁਖਬੀਰ ਬਾਦਲ ਸਭ ਨੂੰ ਪਤਾ ਆ, ਲੋਕ ਪੰਜਾਬ ਦੇ ਬੇਵਕੂਫ ਨਹੀਂ ਗੇ, ਉਹਨਾਂ ਨੇ ਤੁਹਾਡੀਆਂ ਕਰਤੂਤਾਂ ਦੇਖ ਲਈਆਂ, ਹੁਣ ਹੁਣ ਨਹੀਂ ਤੁਹਾਡੀ ਕਾਠ ਦੀ ਹਾਂਡੀ ਚੜ੍ਹਦੀ। ਪਰ ਲਾਹਨਤ ਆ ਇਹ ਖਾ- ਇਹ ਆਪਣੇ ਆਪ ਨੂੰ ਖਾਲਸਾ ਕਹਾਉਂਦੇ ਨੇ ਤੇ ਨਾਲ ਸਿੰਘ ਵੀ ਲਿਖਿਆ ਹੋਇਆ ਗੁਰਬਖਸ਼ ਸਿੰਘ ਖਾਲਸਾ। ਸ਼ਰਮ ਕਰੋ ਯਾਰ, ਸ਼ਰਮ, ਜਾਨ ਤੁਸੀਂ ਰੱਬ ਨੂੰ ਦੇਣੀ ਹੈ।
ਗੱਲ ਦੇ ਵਿੱਚ ਬਾਦਲ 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 ਕਰਕੇ ਸਿੱਖਾਂ ਦੇ ਮਨ ਦੇ ਵਿੱਚ ਮਤਲਬ ਇਦਾਂ ਦੀ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਸ਼ਾਇਦ ਜੋ ਕੁਝ ਅਜੇ ਤੱਕ ਵਾਪਰਿਆ ਉਹਦੇ ਲਈ ਸਾਰਾ ਦੇ ਸਾਰਾ ਬਾਦਲ ਪਰਿਵਾਰ
ਮੈਂ ਕਹਿੰਦਾ ਇੱਕ ਵਾਰੀ ਉਹ ਆਇਆ ਹੀ ਸੀਗਾ ਉੱਥੇ ਦਰਬਾਰ ਸਾਹਿਬ, ਬਚ ਗਿਆ ਉਹ ਤਾਂ ਗੋਲੀ, ਉਹ ਹੁਣ ਪਤਾ ਨਹੀਂ ਬੰਦੇ ਦਾ ਉ- ਉਮੀਦ ਹੀ ਨਹੀਂ ਸੀਗੀ ਵੀ ਅ, ਯਾਨੀ ਉਹਦੀ ਅ, ਇਰਾਦਾ ਨਹੀਂ ਸੀ ਲੱਗਦਾ ਉਹਨੂੰ ਗੋਲੀ ਮਾਰਨ ਦਾ, ਜਿਹੜਾ ਅ, ਕੀ ਉਹਦਾ ਨਾਂ ਸੀਗਾ, ਨਰਾਇਣ ਸਿੰਘ ਕੌੜਾ ਕੀ ਸੀ, ਇਹੋ ਜਿਹਾ ਹੀ ਸੀ ਕੁਛ ਨਾਂ, ਚੌੜਾ। ਤੇ ਤੂੰ ਬਾਹਰ ਆ ਬਿਨਾਂ ਸਿਕਿਉਰਿਟੀ ਤੋਂ, ਤੈਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਜ਼ੈਡ ਪਲੱਸ ਜਾਂ ਜ਼ੈਡ ਸਿਕਿਉਰਿਟੀ, ਇਹਦੀਆਂ ਕਰਤੂਤਾਂ ਕਰਕੇ ਮਿਲੀ ਹੋਈ ਹੈ। ਬਾਹਰ ਆ ਇੱਕ ਵਾਰੀ ਸੰਗਤ ਦੇ ਵਿੱਚ, ਜਿਵੇਂ ਬਾਦਲ ਬਹਿੰਦਾ ਸੀ ਨਾ ਪ- ਸੰਗਤ ਦਰਸ਼ਨ 'ਚ, ਬਹਿ ਕੇ ਦਿਖਾ ਦੇਵੇ ਸੁਖਬੀਰ ਬਾਦਲ ਨਾ, ਇਹਨੂੰ ਲੀਰੋ ਲੀਰ ਕਰਕੇ ਭੇਜਿਆ ਘਰੇ।
ਜਾਂ ਬਾਦਲ ਅਹ ਸੁਖਬੀਰ ਸਿੰਘ ਬਾਦਲ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ ਉਹ ਦੋਸ਼ੀ ਰਹੇ ਆ। ਤੇ ਉਹ ਨੈਰੇਟਿਵ ਜਿਹੜਾ ਉਹਦਾ ਅਸਰ ਵੀ ਜਿਹੜਾ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਵੱਡੀ ਪੱਧਰ ਤੇ ਦੇਖਣ ਨੂੰ ਮਿਲਦਾ। ਤੇ ਇਸ ਕਰਕੇ ਅੱਜ ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅੱਜ ਇਹਨਾਂ ਸੰਸਥਾਵਾਂ ਨੂੰ ਕੋਈ ਹੈਂਡਲ ਕਰ ਸਕਦਾ ਜਾਂ ਇਹਨਾਂ ਸੰਸਥਾਵਾਂ ਨੂੰ ਸਹੀ ਤਰੀਕੇ ਨਾਲ ਚਲਾ ਸਕਦਾ ਤੇ ਉਹ ਸਿਰਫ ਤੇ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹ ਹੈ ਇੰਨੀ ਸਮਰੱਥਾ ਰੱਖਦੇ ਆ, ਲੀਡਰਸ਼ਿਪ ਕੁਆਲਿਟੀ ਨੂੰ ਕਹਿੰਦੇ ਹੈਗੇ ਨੇ। ਤਾਂ ਅੱਜ ਦੀ ਤਰੀਕ ਵਿੱਚ ਦੱਸੋ ਇੱਕ ਵੀ ਜਿਹੜੇ ਬੰਦੇ ਜਿਹਨੇ ਆਪਣੇ ਆਪ ਨੂੰ ਲੀਡਰ ਕਹਿੰਦੇ ਉਹਨਾਂ 'ਚ ਇਸ ਕੁਆਲਿਟੀ ਹੋਵੇ ਜਾਂ ਉਹ ਇਸ ਸਮਰੱਥਾ
ਦੁਰ ਫਿੱਟੇ ਮੂੰਹ ਯਾਰ ਲਿਆਕਤ ਦਾ, ਯੂਨੀਵਰਸਿਟੀ ਆਫ ਮਦਰਾਸ ਤੋਂ ਵੀ ਪੜ੍ਹੇ ਦਾ, ਆਪਣੇ ਆਪ ਨੂੰ ਗੁਰੂ ਦਾ ਸਿੱਖ ਵੀ ਕਹਾਉਣ ਦਾ, ਠੀਕ ਆ, ਦੋਗਲਾਪਣ ਤੁਹਾਡੇ ਸਾਹਮਣੇ ਆ। ਤੇ ਅੱਜ ਬ- ਬੇਅਦਬੀ ਕਾਂਡ ਤਾਂ ਅੱਜ ਵੀ ਉੱਥੇ ਸਜ਼ਾਵਾਂ ਮਿਲੀਆਂ ਹੀ ਨਹੀਂ ਗੀਆਂ। ਬੇਅਦਬੀ ਕਾਂਡ ਦੇ ਵਿੱਚ ਦੱਸੋ ਕਿ ਕਿਹਨੂੰ ਸਜ਼ਾ ਮਿਲੀ ਹੈ ਹਾਲੇ ਤੱਕ, ਜਿਹੜਾ ਵੀ ਟੰਗਿਆ ਗਿਆ ਹੋਵੇ ਬੰਦਾ। ਤੇ ਹੁਣ ਤੂੰ ਇਹਨਾਂ ਦੇ ਆ ਕੇ ਸੁਖਬੀਰ ਬਾਦਲ ਨੂੰ ਆਪਣਾ ਸਿਆਸੀ ਪਿਓ ਬਣਾਈ ਫਿਰਦਾ ਹੈ ਬੰਦਾ। ਹਰਦੂ ਲਾਹਨਤ ਯਾਰ ਤੁਹਾਡੇ ਇਹੋ ਜਿਹੇ ਦੇ। ਰੱਬ ਨੂੰ ਮੈਂ ਫੇਰ ਕਹਿਣਾ, ਰੱਬ ਨੂੰ ਜਾਨ ਦੇਣੀ ਹੈ ਤੁਸੀਂ। ਪਟੇ ਬੜੇ ਪੈਣੇ ਨੇ ਉੱਥੇ ਪੁੱਠੇ ਕਰਕੇ ਤੁਹਾਡੇ ਪਿਛਵਾੜੇ ਤੇ।
ਰੱਖਦੇ ਹੋਣ ਤੇ ਉਹ ਅਕਾਲੀ ਦਲ ਨੂੰ ਵੀ ਰਨ ਕਰ ਸਕਣ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੱਲ੍ਹ ਇਲੈਕਸ਼ਨ ਆਉਂਦੀ ਹੈਗੀ ਆ ਤੇ ਉਹਦੇ ਵਿੱਚ ਵੀ ਜਿਹੜੀ ਦੁਬਾਰਾ ਬਹੁਸੰਮਤੀ ਸਿੱਖਾਂ ਦੀ ਜਿਹੜੀ ਨੁਮਾਇੰਦਾ ਜਮਾਤ ਹੈਗੀ ਆ ਉਹਨੂੰ ਦਵਾ ਸਕਣ, ਤਾਂ ਹੋਰ ਕੋਈ ਲੀਡਰ ਨਹੀਂ ਹੈਗਾ।
ਲੀਡਰ ਵੈਸੇ ਤਾਂ ਬਾਬੇ ਬੋਹੜ ਨੇ ਪੈਦਾ ਨਹੀਂ ਹੋਣ ਦਿੱਤਾ ਨਾ। ਉਹ ਕਹਿੰਦੇ ਜਿਹੜਾ ਬੋਹੜ ਹੁੰਦਾ ਦਰਖਤ, ਉਹ ਐਡਾ ਕੁ ਸੰਘਣਾ ਘਣਾ ਹੋ ਜਾਂਦਾ, ਉਹਦੇ ਪੱਤੇ ਫੈਲ ਜਾਂਦਾ, ਉਹਦੇ ਥੱਲੇ ਕੋਈ ਪੈਦਾ ਹੀ ਨਹੀਂ ਹੋ ਸਕਦਾ। ਇਸ ਵੇਲੇ ਲੀਡਰਸ਼ਿਪ ਕ੍ਰਾਈਸਿਸ ਹੈਗਾ ਆ, ਪਰ ਉਹ ਤੁਸੀਂ ਉਹ ਪੈਦਾ ਕੀਤਾ ਆ।
ਬਿਲਕੁਲ ਕਾਂਗਰਸ ਵਾਲਾ ਹਾਲ ਹੋ ਗਿਆ ਹੋਇਆ, ਕਿਉਂਕਿ ਗਾਂਧੀ ਪਰਿਵਾਰ ਨੇ ਵੀ ਬਹੁਤ ਵੱਡਾ, ਜਿਵੇਂ ਆਪਾਂ ਕਹਿ ਲਈਏ, ਬੋਹੜ ਬਣ ਗਿਆ ਸੀਗਾ ਉਹ, ਉਹਦੇ ਥੱਲੇ ਉਹਨੇ ਕੋਈ ਪੈਦਾ ਹੋਣੇ ਨਹੀਂ ਦਿੱਤਾ ਤੇ ਅੱਜ ਇਹ ਦੁਰਦਸ਼ਾ ਉਹਦੀ ਹੋ ਗਈ ਹੋਈ ਹੈ, ਤੁਹਾਡੇ ਸਾਹਮਣੇ ਆ। ਰਾਹੁਲ ਗਾਂਧੀ ਤਿੰਨ ਵਾਰੀ ਬੁਰੀ ਤਰ੍ਹਾਂ ਹਾਰ ਚੁੱਕਿਆ ਹੈ ਲੋਕ ਸਭਾ ਚੋਂ, ਡਬਲ ਡਿਜਿਟ ਤੱਕ ਵੀ ਨਹੀਂ ਪਹੁੰਚਿਆ ਤੇ ਉਹੀ ਹਾਲ ਇਹਨਾਂ ਦਾ ਹੈ, ਸੁਖਬੀਰ ਬਾਦਲ ਦਾ ਤੇ ਰਾਹੁਲ ਗਾਂਧੀ। ਦੋਨਾਂ ਨੂੰ ਮੈਂ ਸਿਆਸੀ ਤੌਰ ਦੇ ਉੱਤੇ ਨਾ ਕਾਬਲ ਮੰਨਦਾ ਹੈਗਾ, ਇਹਨਾਂ ਦੀ ਪਰਸਨੈਲਿਟੀ, ਇਹ ਨਹੀਂ ਕਾਮਯਾਬ ਹੋ ਸਕਦੇ ਕਦੇ ਵੀ।
ਨਹੀਂ ਤੇ ਜਿੱਦਾਂ ਫਿਰ ਅਸੀਂ ਖਿੰਡ ਖੁੰਡ ਜਾਵਾਂਗੇ, ਫਿਰ ਇਹ ਆ ਵੀ ਕੱਲ੍ਹ ਨੂੰ
ਖਿੰਡ ਪੁੰਡ ਤਾਂ ਗਏ ਹੋ ਯਾਰ ਤੁਸੀਂ, ਹੁਣ ਇਹ ਕੋਈ ਕਸਰ ਆ? ਹੈਂ, ਸੱਠਾਂ ਤੋਂ ਅੱਧਾ ਤੁਹਾਡਾ ਐਮ ਐਲ ਏ ਰਹਿ ਗਿਆ ਹੈ। ਜਿਹੜੇ ਚੇਲੇ ਬਾਲਕੇ ਸੀ, ਮੈਂ ਕਹਿੰਦਾ ਜਿਹੜੇ ਸੁਖਬੀਰ ਬਾਦਲ ਦੀਆਂ ਭਾਂਡੇ ਮਾਂਜਣ ਵਾਲੇ ਵੀ ਲੀਡਰ ਸੀ, ਉਹ ਵੀ ਖਿੰਡ ਪੁੰਡ ਗਏ ਹੁਣ ਤਾਂ। ਹੁਣ ਦੱਸ ਰਹਿ ਕੀ ਗਿਆ ਤੁਹਾਡੇ ਪੱਲੇ? ਉਹਦਾ ਸਾਲਾ ਵੀ ਖਿੰਡ ਗਿਆ ਹੁਣ ਤਾਂ ਮੈਂ ਸੁਖਬੀਰ ਬਾਦਲ ਦਾ।
ਜੇ ਬਾਕੀ ਸੰਸਥਾਵਾਂ ਅੱਜ ਜਿਹੜੀਆਂ ਹੈਗੀਆਂ ਉਹ ਸੈਂਟਰ ਗਵਰਨਮੈਂਟ ਦੇ ਅੰਡਰ ਚੱਲ ਗਈਆਂ, ਉਹ ਇੱਕ ਇੱਕ ਪਾਰਟੀ ਦੇ ਅੰਡਰ ਚੱਲ ਗਈਆਂ, ਇੱਦਾਂ ਜਿਹੜੀ ਪੰਜਾਬ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਆ, ਹੱਥਾਂ ਚੋਂ ਨਿਕਲ ਕੇ ਤੇ ਗਿਆਰਾਂ ਦੇ ਹੱਥਾਂ 'ਚ ਚੱਲ ਜਾਊਗੀ, ਫਿਰ ਅਸੀਂ ਜ਼ਿਆਦਾ ਖੁਸ਼ ਰਵਾਂਗੇ।
ਹੂੰ ਗਿਆਰਾਂ ਦੇ ਹੱਥਾਂ 'ਚ ਚੱਲ ਜੂਗੀ। ਤੁਸੀਂ ਗੈਰ ਹੋ ਯਾਰ, ਤੁਸੀਂ ਐਸਜੀਪੀਸੀ ਦੇ ਜਥੇਦਾਰਾਂ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬਾਦਲਾਂ ਨੇ ਆਪਣੇ ਘਰੇ ਸੱਦ ਕੇ ਜਦੋਂ ਦੋ ਹਜ਼ਾਰ ਪੰਦਰਾਂ, ਯਾਨੀ ਜਦੋਂ ਵੀ ਮਾਫੀ ਵਾਲਾ ਟਾਈਮ ਸੀਗਾ, ਇਹ ਤਾਂ ਬੇਅਦਬੀ ਵਾਲਾ ਸੀਗਾ, ਤੇ ਤੁਸੀਂ ਮਾਫੀ ਦਿੱਤੀ ਹੈ ਉਹਨਾਂ ਨੂੰ, ਆਪਣੇ ਮਾਫੀਨਾਮੇ ਵਾਲੀ ਚਿੱਠੀ ਲਿਖਵਾਈ ਉਹਨਾਂ ਤੋਂ, ਹੈਂ? ਤੇ ਗੈਰ ਤੁਸੀਂ ਹੋ ਕਿ ਕੋਈ ਹੋਰ ਆ? ਹੈਂ, ਮੁੜ ਕੇ ਫਿਰ ਤੁਸੀਂ ਨੱਬੇ ਇਕਾਨਵੇਂ ਲੱਖ ਦੇ ਇਸ਼ਤਿਹਾਰ ਦਿੱਤੇ ਅਖਬਾਰਾਂ ਦੇ ਵਿੱਚ ਵੀ ਸਾਧ ਨੂੰ ਮਾਫੀ ਦਿੱਤੀ ਅਕਾਲ ਤਖਤ ਸਾਹਿਬ ਨੇ। ਇਸ ਤੋਂ ਵੱਡਾ ਗੈਰ, ਮੈਂ ਕਹਿੰਦਾ ਗੈਰ ਵੀ ਕੋਈ ਹੋਊਗਾ, ਤੁਹਾਡੇ ਜਿੰਨਾ ਨੁਕਸਾਨ ਨਹੀਂ ਕਰ ਸਕਦਾ। ਭਾਜਪਾ ਕਾਂਗਰਸ ਨੇ ਉਹਨਾਂ ਨੁਕਸਾਨ ਨਹੀਂ ਕੀਤਾ। ਉਹ ਜਿਵੇਂ ਕਹਿੰਦੇ ਨੇ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਇਮਾਰਤ ਸੀਗੀ ਉਹ ਢਾਈ ਕਾਂਗਰਸ ਨੇ, ਇੰਦਰਾ ਗਾਂਧੀ ਨੇ, ਉਹ ਤੋਂ ਪਹਿਲਾਂ ਵੀ ਹਮਲੇ ਹੋ ਚੁੱਕੇ ਨੇ ਤੇ ਬਿਲਡਿੰਗ ਫੇਰ ਹੈਗੀ ਆ, ਉਹਦੇ ਨਾਲੋਂ ਵਧੀਆ ਹੋਰ ਬਿਲਡਿੰਗ ਖੜੀ ਹੈ। ਪਰ ਜਿਹੜਾ ਤੁਸੀਂ ਸਿੱਖ ਸਿਧਾਂਤ ਦਾ ਬੇੜਾ ਗਰਕ ਕੀਤਾ ਆ ਆ ਬਾਦਲ ਪਰਿਵਾਰ ਨੇ ਜਾਂ ਬਾਦਲ ਜੁੰਡਲੀ ਨੇ, ਇਹਦੀ ਤਾਂ ਰਿਕਵਰੀ ਬਹੁਤ ਔਖੀ ਆ ਵੈਸੇ ਤਾਂ, ਮੈਨੂੰ ਮੁਸ਼ਕਲ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ। ਤੇ ਇਹ ਕਹਿੰਦੇ ਨੇ ਸੁਖਬੀਰ ਬਾਦਲ ਤੋਂ ਬਿਨਾਂ ਕੋਈ ਸੰਭਾਲ ਹੀ ਨਹੀਂ ਸਕਦਾ ਕੋਈ ਵੀ ਚੀਜ਼। ਮਜ਼ਾਕ ਬਣਾ ਕੇ ਰੱਖਤਾ ਤੁਸੀਂ ਜਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ। ਐਸਜੀਪੀਸੀ ਦਾ ਰੋਲ ਹੋ ਰਿਹਾ, ਅਕਾਲ ਤਖਤ ਸਾਹਿਬ ਨੂੰ ਤੁਸੀਂ ਥੱਲੇ ਲਿਆਂਦਾ ਐਸਜੀਪੀਸੀ ਦੇ। ਲਫ ਆਪਣੇ ਕੱਪੜਿਆਂ ਵਾਂਗ ਤੁਸੀਂ ਬਦਲਦੇ ਹੋ ਜਥੇਦਾਰ। ਆਪ ਤੁਹਾਨੂੰ ਤੀਹ ਸਾਲ ਹੋ ਗਏ ਪ੍ਰਧਾਨਗੀ ਛੱਡਣ ਨੂੰ, ਤੁਹਾਡਾ ਜੀ ਨਹੀਂ ਕਰਦਾ।
ਜੀ ਜੀ ਆਪਣੇ ਕੁਲਵੀਰ ਸਿੰਘ ਜੀ, ਇੱਕ ਥੱਲੇ ਬਲਦੇਵ ਸਿੰਘ ਕਰ।
ਆ ਜਿਹੜਾ ਹੁਣ ਪੱਤਰਕਾਰ ਆ ਇਹ ਸੁਖਵੰਤ ਬਰਾੜ, ਇਹ ਨਾ ਦੇਖ ਲਓ, ਇਹਨੇ ਕੋਈ ਕੋਈ ਦੱਸਿਆ ਵੀ ਤੇਰਾ ਜਵਾਬ ਠੀਕ ਆ ਕਿ ਗਲਤ ਆ, ਮੈਂ ਕਿੰਨਾ ਕੁ ਸੈਟਿਸਫਾਈ ਆ, ਕੋਈ ਕਾਊਂਟਰ ਸਵਾਲ ਹੋਵੇ ਨਾ। ਸੋ ਆ ਇਹਨਾਂ ਦੀ ਔਕਾਤ ਆ। ਬਾਕੀ ਇਹ ਇਹ ਇਹਦੇ ਬਾਰੇ ਸੁਖਵੰਤ ਬਰਾੜ ਬਾਰੇ ਵੀ ਵੀਡੀਓ ਮੇਰੀ ਜਲਦੀ ਆਊਗੀ। ਇਹ ਵੀ ਬੜਾ ਤਕੜਾ, ਜਿਵੇਂ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਚਵਲ ਟਾਈਪ ਬੰਦਾ ਹੈਗਾ ਆ। ਇਹ ਸਾਰੇ ਚਵਲ ਆਪਾਂ ਐਕਸਪੋਜ਼ ਕਰਨੇ ਨੇ ਇੱਥੇ। ਓਕੇ ਦੋਸਤੋ, ਬਹੁਤ ਧੰਨਵਾਦ।